ਆਉਣਾ ਵਾ, ਇੱਥੇ ਬਹਿਣਾ ਵਾ ਤੇ ਫੋਨ ਕਰਨਾ ਵਾ ਆਪਣੇ ਕਿਸੇ ਯਾਰ ਦੋਸਤ ਨੂੰ, ਹਾਂ ਹਾਂ ਅੱਜ ਮੈਂ ਨਹੀਂ ਆਣਾ, ਅੱਜ ਮੈਂ ਨਾ ਜਾਣਾ ਵਾ ਆਪਣੇ ਸਹੁਰੇ, ਤੇ ਕੋਈ ਗੱਲ ਨਹੀਂ ਤੂੰ ਕੰਮ ਮੇਰਾ ਰੱਖ ਛੜੀ ਤੇ ਕੱਲ ਜਾਂ ਪਰਸੋਂ ਤੱਕ ਮੈਂ ਆਣ ਕੇ ਨਾ ਤੇ ਕਰ ਦੂੰਗਾ।
ਹਾਂਜੀ। ਅੱਛਾ। ਅੱਛਾ। ਹਾਂ। ਅੱਛਾ।
ਤੇ ਫੋਨ ਕੱਟ ਕੇ ਇਦਾਂ ਕਰਦਾ ਵਾ, ਇਧਰੋਂ ਤਾਂ ਮੈਂ ਫ੍ਰੀ ਹੋ ਗਿਆ, ਰੁਪਿੰਦਰ ਨੂੰ ਕਹਿ ਦੇਣਾ ਵਾ ਵੀ ਪਿੰਡ ਚੱਲੀਏ। ਰੁਪਿੰਦਰ ਰੁਪਿੰਦਰ ਨੂੰ ਇੱਧਰ ਆਉਣਾ ਵਾ, ਠੀਕ ਹੈ, ਇੱਥੇ ਬਹਿਣਾ ਵਾ, ਤੂੰ ਕਹਿਣ ਸੀ ਪਿੰਡ ਜਾਣਾ ਵਾ ਤੇ ਪਿੰਡ ਚੱਲੀਏ, ਉਹ ਗੱਲ ਹੋਈ ਨਹੀਂ, ਠੀਕ ਆ।
ਅੱਛਾ।
ਤੇ ਮੈਂ ਫੋਨ ਕਰਨਾ।
ਇਹਨਾਂ ਨੇ ਕਹਿਣਾ ਵਾ ਅੱਜ ਤੁਹਾਨੂੰ ਕਿੱਦਾਂ ਚੇਤਾ ਆ ਗਿਆ ਚਾਂ ਚੱਕ, ਤੁਸੀਂ ਡਰਦੇ ਜੇ ਨੇ ਇਹਨਾਂ ਕੋ, ਅੱਜ ਚਾਂ ਚੱਕ ਕਿੱਦਾਂ ਚੇਤਾ ਆ ਗਿਆ, ਤੁਸੀਂ ਕਿ ਲੈ ਦੱਸ, ਜਦੋਂ ਜਾਈਏ ਤਾਂ ਵੀ ਗੱਲਾਂ, ਨਾ ਜਾਈਏ ਤਾਂ ਵੀ ਗੱਲਾਂ।
ਹੂੰ।
ਤੂੰ ਐਦਾਂ ਕਰ, ਪਿੰਡ ਫੋਨ ਕਰਕੇ ਦੱਸ ਦੇ ਵੀ ਅਸੀਂ ਅੱਜ ਆਉਂਦੇ ਆ, ਤੇ ਮੈਂ ਨਾ ਮਾੜਾ ਜਿਹਾ ਕਿਤੇ ਕੰਮ ਚੱਲਿਆ ਵਾਂ ਤੇ ਪਿੰਡ ਤੱਕ ਹੀ ਜਾਣਾ ਵਾ, ਤੇ ਮੈਂ ਫਿਰ ਆ ਗਿਆ, ਫਿਰ ਚੱਲਦੇ ਆ, ਠੀਕ ਆ।
ਹੂੰ।
ਮੇਰੇ ਕੱਪੜੇ ਕੱਢ ਛੜੀ।
ਹੂੰ।
ਬੱਤੀ ਤੇ ਨਹੀਂ ਬੰਦ ਹੋਣੀ, ਘਟਣ ਡਈ ਹੈ ਬੱਤੀ ਹਨਾ।
ਪਤਾ ਹੀ ਨਹੀਂ ਲਾਈਟ ਜੀ ਘਟਣ ਦੀ।
ਉਹ ਭਰਾ ਬੈਰਿੰਗਾਂ ਸਾੜਦੀਆਂ ਸਾਰੀ ਕਰਾਉਣੀ ਪੈਣੀ ਸਾਲਿਆ।
ਬੰਦ ਕਰ ਲਓ ਨਹੀਂ ਤੇ ਦੋ ਮਿੰਟ।
ਕਰ ਲਓ ਬੰਦ, ਕਰ ਲਓ ਭਰਾ, ਕਰ ਲਓ, ਕਰ ਲਓ ਬੰਦ।
ਮੈਂ ਕਹਿੰਦਾ ਉੱਤੇ ਵੀ ਕਰਾਉਣੀ ਪੈਣੀ ਥੱਲੇ ਵੀ।
ਹੋਰ ਮੁੜ ਕੇ
ਉਹ ਯਾਰ ਬੱਤੀ ਫਲਕਚੁਏਟ ਹੋਣ ਡਈ ਆ, ਮੰਨਦੇ ਨਹੀਂ, ਵੇਖ ਲੈ ਮੇਰੀ ਗੱਲ।
ਕਰ ਦੋ ਬੰਦ ਕਰਨਾ ਤਾਂ।
ਚੱਲ
ਨਹੀਂ ਹੁਣ।
ਉਹਦਾ ਕਿੰਨੀ ਲਾਈਟ ਲੱਗਦੀ ਨਾ ਇੱਥੇ।
ਮੈਂ ਤੇ ਆਉਂ ਜਾਂ ਸਰੋਂਗ ਚ ਵੜ ਗਈ।
ਇਹ ਤੋਂ ਬਾਅਦ ਆ, ਮੇਰੀ ਗੱਲ ਸੁਣ, ਇਹ ਤੋਂ ਬਾਅਦ ਜਦੋਂ ਤੁਸੀਂ ਚੱਲ ਜਾਣਾ ਵਾ ਨਾ, ਇਹ ਤੋਂ ਬਾਅਦ ਜਦੋਂ ਤੁਸੀਂ ਚੱਲ ਜਾਣਾ ਵਾ ਨਾ, ਸੁਣ ਨਹੀਂ ਡਈ ਮੇਰੀ ਗੱਲ, ਇਹਨਾਂ ਜਦੋਂ ਚੱਲ ਜਾਣਾ ਵਾ ਨਾ,
ਫੇਰ ਕਹੀਂ, ਫੇਰ ਕਹੀਂ।
ਹਾਂਜੀ ਹਾਂਜੀ ਹਾਂਜੀ।
ਜਦੋਂ ਜਦੋਂ ਲਵਲੀ ਨੇ ਚੱਲ ਜਾਣਾ ਵਾ ਨਾ, ਤੇ ਫਿਰ ਭਾਬੀ ਜੀ ਨੇ ਸੋਚਣਾ ਵਾ, ਮੈਂ ਇਦਾਂ ਕਰ, ਇੱਥੇ ਭਾਬੀ ਫੋਨ ਰੱਖ ਲਓ ਆਪਣਾ,
ਇਹਨਾਂ ਜਦੋਂ ਚੱਲ ਜਾਣਾ ਵਾ ਨਾ। ਹੂੰ।
ਹੂੰ।
ਮੈਂ ਇਦਾਂ ਕਰਦੀ, ਮੈਂ ਨਾ ਪਿੰਡ ਫੋਨ ਕਰਕੇ ਦੱਸ ਹੀ ਦਿੰਦੀ ਆ, ਤੇ ਅਗਲਿਆਂ ਵੀ ਤਿਆਰੀ ਤੁਰੀ ਕਰਨੀ ਹੋਊਗੀ, ਜੇ ਮੰਨ ਲਾ ਅਸੀਂ ਅਚਾਨਕ ਚੱਲ ਗਏ ਤੇ ਕੋਈ ਤਿਆਰੀ ਨਾ ਕੀਤੀ ਹੋਈ ਤੇ ਕਿਤੇ ਇਹਨਾਂ ਨੂੰ ਨਾ ਬੁਰਾ ਲੱਗ ਜੇ, ਇਹਨਾਂ ਨੂੰ, ਇਹਨੂੰ, ਠੀਕ ਆ।
ਹੂੰ। ਠੀਕ। ਠੀਕ ਠੀਕ।
ਇਹ ਤੁਸੀਂ ਗੱਲ ਮਤਲਬ ਇਹਨਾਂ ਨੂੰ, ਇਹਨਾਂ ਦਾ ਕੰਟੈਕਸਟ ਰੱਖ ਕੇ ਤੁਸੀਂ ਗੱਲਾਂ ਕਰਨੀਆਂ ਸਾਰੀਆਂ, ਵੀ ਇਹਨਾਂ ਨੂੰ ਨਾ ਹੋ ਜੇ ਇਦਾਂ, ਇਹਨਾਂ ਨੂੰ ਬੁਰਾ ਨਾ ਲੱਗ ਜੇ, ਇਦਾਂ ਹੋ ਜੇ।
ਹੂੰ।
ਤੇ ਜਦੋਂ ਤੁਸੀਂ ਫੋਨ ਕਰਨਾ ਤੇ ਦੱਸਣਾ ਬੜੇ ਚਾਅ ਨਾਲ ਵੀ ਅੱਜ ਅਸੀਂ ਆਉਣਾ ਵਾ, ਤੇ ਤੁਸੀਂ ਆਹ ਚੀਜ਼ਾਂ ਬਣਾ ਲਿਓ, ਕੋਈ ਨਹੀਂ ਪਕੌੜੇ ਪਕਾੜੇ ਕੱਢ ਲਿਓ ਜਾਂ ਸਮੋਸੇ ਲੈ ਆਇਓ, ਕੱਲੀ ਚਾਹ ਨਾ ਪਿਆ ਲਿਓ, ਹਨਾ। ਤੇ ਉਦਾਂ ਤੇ ਮੈਨੂੰ ਕਹਿੰਦੇ ਸੀ ਵੀ
ਕਈ ਪ੍ਰਾਹੁਣਾ ਸ਼ੈਲ ਚੀਜ਼ਾਂ ਖਾਂਦਾ ਵਾ।
ਹੂੰ।
ਉਦਾਂ ਤੇ ਕਹਿਓ ਵੀ ਅਸੀਂ ਸ਼ਾਮਾਂ ਤੱਕ ਆ ਜਾਣਾ ਵਾ, ਪਰ ਕਹਿੰਦੇ ਸੀਗੇ ਵੀ ਜੇ ਜੀ ਕਰੂਗਾ ਤੇ ਰਾਤ ਰਹਿ ਲਾਂਗੇ, ਇਹ ਗੱਲ ਤੂੰ ਕਹਿੰਦੀ ਪਹਿਲਾਂ, ਠੀਕ ਹੈ ਨਾ।
ਠੀਕ ਆ।
ਇਹ ਸੀਨ ਸਾਰਾ ਘੱਟੋ ਘੱਟ ਵੀ ਤੇ ਸਾਢੇ ਚਾਰ ਮਿੰਟ ਦਾ ਹੋਣਾ ਚਾਹੀਦਾ ਜੀ, ਗੱਲ ਲੰਬੀ ਕਰਨੀ ਤੇ ਜੇ ਨਾ ਹੋਊਗਾ ਨਾ ਤੇ ਖੁਸ਼ੀ ਭਾਵੇਂ
ਰੁਪਿੰਦਰ ਹੋ ਗਈ ਤਿਆਰੀ?
ਹਾਂਜੀ, ਤਿਆਰੀ ਤੇ ਹੋ ਗਈ ਆ ਤੇ ਬਸ ਮੈਂ ਹੀ ਕੱਪੜੇ ਪਾਉਣੇ ਆ ਤੇ ਤੁਹਾਡੇ ਵਾਸਤੇ ਨਾ ਕੁਰਤਾ ਕੁੜਤਾ ਪਜਾਮਾ
ਅੱਛਾ।
ਕੋਈ ਗੱਲ ਨਹੀਂ, ਦੁਬਾਰਾ ਕਰ ਲਓ।
ਕੁੱਤਾ।
ਆ ਜਾ ਕੇ ਖੋਲ ਲਿਆ।
ਰੁਪਿੰਦਰ ਹੋ ਗਈ ਤਿਆਰੀ?
ਹਾਂਜੀ, ਤਿਆਰੀ ਤੇ ਹੋ ਗਈ ਆ, ਬਸ ਅਸੀਂ ਕੱਪੜੇ ਹੀ ਪਾਉਣੇ ਆ ਹੁਣ ਤੇ ਤੁਹਾਡੇ ਵਾਸਤੇ ਨਾ ਕੁੜਤਾ ਪਜਾਮਾ ਪ੍ਰੈਸ ਕੀਤਾ ਸੀ ਤੇ ਤੁਸੀਂ ਵੀ ਪਾ ਲਓ ਜਾ ਕੇ।
ਹੂੰ। ਇੱਕ ਗੱਲ ਹੋਰ ਕਹਿਣੀ।
ਨਾਲੇ ਇੱਕ ਗੱਲ ਹੋਰ ਵਾ, ਬੈਗ ਦੇ ਵਿੱਚ ਨਾ ਕੱਪੜੇ ਮੈਂ ਪਾ ਲਏ ਆ ਤੇ ਜੇ ਉੱਥੇ ਰਹਿਣਾ ਹੋਊਗਾ ਤੇ ਰਹਿ ਪਾਂਗੇ, ਜੇ ਨਹੀਂ ਤਾਂ ਕੋਈ ਗੱਲ ਨਹੀਂ।
ਹੂੰ। ਉਹ ਮੇਰੀ ਸੁਣ ਗੱਲ, ਉਹ ਮੇਰੀ ਸੁਣ ਗੱਲ, ਮੈਨੂੰ ਪੈ ਗਿਆ ਇੱਕ ਕੰਮ।
ਚਲੋ ਕੋਈ ਗੱਲ ਨਹੀਂ ਅੰਮੀ ਜੀ, ਮੈਂ ਰੱਖਦੀ ਆ ਕੱਪੜੇ ਫਿਰ ਅੰਦਰ।
ਮੈਨੂੰ ਸਮਝ
ਦੋ ਇੱਕ।
ਮੈਨੂੰ ਵੀ ਨਾ ਲਵਲੀ ਦੇ ਕੰਮਾਂ ਦੀ ਸਮਝ ਨਹੀਂ ਆਉਂਦੀ।
ਕਰਾਂ ਮੰਮੀ ਹੁਣਾਂ ਨੂੰ ਫੋਨ ਲਾਵਾਂ ਕਿ ਨਾ ਲਾਵਾਂ? ਚੱਲ ਵੇਖਦੀ ਆ ਭਲਾ। ਵਿਚਾਰਿਆਂ ਨੇ ਨਾ ਆਖਿਆ ਸੀ, ਗਲਤ ਹੋ ਗਿਆ ਮਾੜਾ ਜਿਹਾ।
ਹੂੰ, ਤੂੰ ਦੁਬਾਰਾ ਕਰ।
ਚਲੋ।
ਜਵਾਈ ਜੀ। ਇੱਕ।
ਕਹਿੰਦੇ ਵੀ ਨਹੀਂ ਪੜਾਉਣਾ ਅਜੇ ਹੋਰ। ਆਹੋ, ਮੈਂ ਕਹਿਣ ਡਈ ਵੀ ਬੜੀ ਬਸ ਬੜੀ ਆਇਆ।
ਮੈਂ ਇੱਕ।
ਅੱਛਾ ਅੱਛਾ, ਠੀਕ ਹੈ। ਭੇਜੀ ਫਿਰ ਤੁਸੀਂ ਫੋਟੋ ਉਹਨਾਂ ਨੂੰ। ਗੱਲ ਸੁਣ।
ਇੱਕ।
ਨੀ ਭਾਜੀ ਆਪਣੇ ਦੀ ਨਾ ਜਾਣਦੇ ਗੱਲਾਂ ਉਹਨਾਂ ਦੀਆਂ ਮੰਨਣਾ ਜੇ। ਉਹਦੀ ਫੋਟੋ ਅਸੀਂ ਵੇਖ ਕੇ ਨਾ ਤੇਰੀ ਤੇਰੀ ਫੋਟੋ ਭੇਜੀ।
ਸਾਰਾ ਸਾਰਾ ਦੁਬਾਰਾ ਕਰਾਂ। ਇੱਕ।
ਜੋਤ, ਗੱਲ ਸੁਣ ਪੁੱਤ ਉਰੇ ਆ।
ਸੁਣ ਲਈ ਆ।
ਇੱਕ।
ਜੋਤ।
ਜੋ ਪੂਰਾ ਮਾਰਦਾ ਫਿਰ ਮੈਂ ਲਵਲੀ ਤੂੰ ਮਾਰਨਾ ਮੈਂ।
ਵਿਸਕ ਕੀ ਗੋਲੀ ਲੈ। ਚਲੋ।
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 ਦੋ ਐਂਡ ਇੱਕ।
ਤੂੰ ਨਾ ਡੈਡੀ ਆਪਣੇ ਟੈਨਸ਼ਨ ਨਾ ਲੈ।
ਨਹੀਂ ਗੱਲ ਬਣਨੀ ਕੋਈ ਉਹ ਜਿਹੀ ਸਫਾਈ ਨਹੀਂ, ਸਫਾਈ ਨਹੀਂ ਉਹ ਜਿਹੀ ਹੋਣੀ।
ਨਹੀਂ ਲੈਂਦੀ।
ਫੜੀ ਮਿਲੀ ਪਾਣੀ, ਪਾਣੀ ਪੀ ਲਈ ਨੇ।
ਭੈਣ ਜੀ, ਬਿਸਕਿਟ ਖਾਓ, ਮੈਰੀ ਗੋਲਡ।
ਨਹੀਂ, ਬੜਾ ਲਾਈਟਸ ਨਾਲ ਬਹੁਤ ਜ਼ਿਆਦਾ ਕਲੈਰਿਟੀ ਆਉਂਦੀ, ਲਾਈਟ ਨਾਲ ਬਹੁਤ ਕਲੈਰਿਟੀ।
ਕਿਉਂ, ਬਿਸਕੁਟ ਬਹੁਤ ਟੇਸਟੀ ਸੀ, ਵਧੀਆ ਸੀ।
ਐਂਡ ਇੱਕ।
ਤੂੰ ਨਾ ਆਪਣੇ ਪਿਓ ਦੀ ਟੈਨਸ਼ਨ ਨਾ ਲੈ।
ਆਉਣਾ ਵਾ, ਇੱਥੇ ਬਹਿਣਾ ਵਾ ਤੇ ਫੋਨ ਕਰਨਾ ਵਾ ਆਪਣੇ ਕਿਸੇ ਯਾਰ ਦੋਸਤ ਨੂੰ, ਹਾਂ ਹਾਂ ਅੱਜ ਮੈਂ ਨਹੀਂ ਆਣਾ, ਅੱਜ ਮੈਂ ਨਾ ਜਾਣਾ ਵਾ ਆਪਣੇ ਸਹੁਰੇ, ਤੇ ਕੋਈ ਗੱਲ ਨਹੀਂ, ਤੂੰ ਕੰਮ ਮੇਰਾ ਰੱਖ ਛੱਡੀ ਤੇ ਕੱਲ ਜਾਂ ਪਰਸੋਂ ਤੱਕ ਮੈਂ ਆਣ ਕੇ ਨਾ ਤੇ ਕਰ ਦੂੰਗਾ।
ਹਾਂਜੀ। ਅੱਛਾ। ਅੱਛਾ। ਹਾਂ। ਅੱਛਾ।
ਤੇ ਫੋਨ ਕੱਟ ਕੇ ਇਦਾਂ ਕਰਦਾ ਵਾ, ਇਧਰੋਂ ਤਾਂ ਮੈਂ ਫ੍ਰੀ ਹੋ ਗਿਆ, ਰੁਪਿੰਦਰ ਨੂੰ ਕਹਿ ਦੇਣਾ ਵਾ ਵੀ ਪਿੰਡ ਚੱਲੀਏ। ਰੁਪਿੰਦਰ, ਰੁਪਿੰਦਰ ਨੂੰ ਇੱਧਰ ਆਉਣਾ ਵਾ, ਠੀਕ ਹੈ, ਇੱਥੇ ਬਹਿਣਾ ਵਾ, ਤੂੰ ਕਹਿਣ ਸੀ ਪਿੰਡ ਜਾਣਾ ਵਾ ਤੇ ਪਿੰਡ ਚੱਲੀਏ, ਉਹ ਗੱਲ ਹੋਈ ਨਹੀਂ, ਠੀਕ ਆ।
ਅੱਛਾ।
ਤੇ ਮੈਂ ਫੋਨ ਕਰਨਾ।
ਇਹਨਾਂ ਨੇ ਕਹਿਣਾ ਵਾ ਅੱਜ ਤੁਹਾਨੂੰ ਕਿੱਦਾਂ ਚੇਤਾ ਆ ਗਿਆ ਚਾਂ ਚੱਕ, ਤੁਸੀਂ ਡਰਦੇ ਜੇ ਨੇ ਇਹਨਾਂ ਕੋ, ਅੱਜ ਚਾਂ ਚੱਕ ਕਿੱਦਾਂ ਚੇਤਾ ਆ ਗਿਆ, ਤੁਸੀਂ ਕਿ ਲੈ ਦੱਸ, ਜਦੋਂ ਜਾਈਏ ਤਾਂ ਵੀ ਗੱਲਾਂ, ਨਾ ਜਾਈਏ ਤਾਂ ਵੀ ਗੱਲਾਂ।
ਹੂੰ।
ਤੂੰ ਏਦਾਂ ਕਰ, ਪਿੰਡ ਫੋਨ ਕਰਕੇ ਦੱਸ ਦੇ ਵੀ ਅਸੀਂ ਅੱਜ ਆਉਂਦੇ ਆ ਤੇ ਮੈਂ ਨਾ ਮਾੜਾ ਜਿਹਾ ਕਿਤੇ ਕੰਮ ਚੱਲਿਆ ਵਾਂ ਤੇ ਪਿੰਡ ਤੱਕ ਹੀ ਜਾਣਾ ਵਾ, ਤੇ ਮੈਂ ਫਿਰ ਆ ਗਿਆ, ਫਿਰ ਚੱਲਦੇ ਆ, ਠੀਕ ਆ।
ਹੂੰ।
ਮੇਰੇ ਕੱਪੜੇ ਕੱਢ ਛੱਡੀ।
ਹੂੰ।
ਬੱਤੀ ਤੇ ਨਹੀਂ ਬੰਦ ਹੋਣੀ, ਘਟਣ ਡਈ ਹੈ ਬੱਤੀ ਹਨਾ।
ਪਤਾ ਹੀ ਨਹੀਂ ਲਾਈਟ ਜੀ ਘਟਣ ਦੀ।
ਉਹ ਭਰਾ ਬੈਰਿੰਗਾਂ ਸਾੜਦੀਆਂ ਸਾਰੀ ਕਰਾਉਣੀ ਪੈਣੀ ਸਾਲਿਆ।
ਬੰਦ ਕਰ ਲਓ ਨਹੀਂ ਤੇ ਦੋ ਮਿੰਟ।
ਕਰ ਲਓ ਬੰਦ, ਕਰ ਲਓ ਭਰਾ, ਕਰ ਲਓ, ਕਰ ਲਓ ਬੰਦ।
ਮੈਂ ਕਹਿੰਦਾ ਉੱਤੇ ਵੀ ਕਰਾਉਣੀ ਪੈਣੀ ਥੱਲੇ।
ਹੋਰ ਮੁੜ ਕੇ
ਉਹ ਯਾਰ ਆਹ ਬੱਤੀ ਫਲਕਚੁਏਟ ਹੋਣ ਡਈ ਆ, ਮੰਨਦੇ ਨਹੀਂ, ਵੇਖ ਲੈ ਮੇਰੀ ਗੱਲ।
ਕਰ ਦੋ ਬੰਦ ਕਰਨਾ ਤਾਂ।
ਚੱਲ।
ਉਹਦਾ ਕਿੰਨੀ ਲਾਈਟ ਲੱਗਦੀ ਨਾ ਇੱਥੇ।
ਮੈਂ ਤੇ ਆਵਾਂ ਜਾਂ
ਇਹ ਤੋਂ ਬਾਅਦ ਆ, ਮੇਰੀ ਗੱਲ ਸੁਣ, ਇਹ ਤੋਂ ਬਾਅਦ ਜਦੋਂ ਤੁਸੀਂ ਚੱਲ ਜਾਣਾ ਵਾ ਨਾ, ਇਹ ਤੋਂ ਬਾਅਦ ਜਦੋਂ ਤੁਸੀਂ ਚੱਲ ਜਾਣਾ ਵਾ ਨਾ, ਸੁਣ ਨਹੀਂ ਨਹੀਂ ਮੇਰੀ ਗੱਲ, ਇਹਨਾਂ ਜਦੋਂ ਚੱਲ ਜਾਣਾ ਵਾ ਨਾ,
ਹਾਂਜੀ ਹਾਂਜੀ।
ਇਹਨਾਂ ਜਦੋਂ ਚੱਲ ਜਾਣਾ ਵਾ ਨਾ,
ਜਦੋਂ ਲਵਲੀ ਨੇ ਚੱਲ ਜਾਣਾ ਵਾ ਨਾ, ਤੇ ਫਿਰ ਭਾਬੀ ਜੀ ਨੇ ਸੋਚਣਾ ਵਾ, ਮੈਂ ਇਦਾਂ ਕਰ, ਇੱਥੇ ਭਾਬੀ ਫੋਨ ਰੱਖ ਲਓ ਆਪਣਾ, ਮੈਂ ਇਦਾਂ ਕਰਦੀ, ਮੈਂ ਨਾ ਪਿੰਡ ਫੋਨ ਕਰਕੇ ਦੱਸ ਹੀ ਦਿੰਨੀ ਆ, ਤੇ ਅਗਲਿਆਂ ਵੀ ਤਿਆਰੀ ਤੁਰੀ ਕਰਨੀ ਹੋਊਗੀ। ਜੇ ਮੰਨ ਲਾ ਅਸੀਂ ਅਚਾਨਕ ਚੱਲ ਗਏ ਤੇ ਕੋਈ ਤਿਆਰੀ ਨਾ ਕੀਤੀ ਹੋਈ ਤੇ ਕਿਤੇ ਇਹਨਾਂ ਨੂੰ ਨਾ ਬੁਰਾ ਲੱਗ ਜੇ, ਇਹਨਾਂ ਨੂੰ ਇਹਨੂੰ, ਠੀਕ ਆ?
ਠੀਕ।
ਇਹ ਤੁਸੀਂ ਗੱਲ ਮਤਲਬ ਇਹਨਾਂ ਨੂੰ ਇਹਨਾਂ ਦਾ ਕੰਟੈਕਸਟ ਰੱਖ ਕੇ ਤੁਸੀਂ ਗੱਲਾਂ ਕਰਨੀਆਂ ਸਾਰੀਆਂ, ਵੀ ਇਹਨਾਂ ਨੂੰ ਨਾ ਹੋ ਜੇ ਇਦਾਂ, ਇਹਨਾਂ ਨੂੰ ਬੁਰਾ ਨਾ ਲੱਗ ਜੇ, ਇਦਾਂ ਹੋ ਜੇ। ਤੇ ਜਦੋਂ ਤੁਸੀਂ ਫੋਨ ਕਰਨਾ ਤੇ ਦੱਸਣਾ ਬੜੇ ਚਾਅ ਨਾਲ ਵੀ ਅੱਜ ਅਸੀਂ ਆਉਣਾ ਵਾ, ਤੇ ਤੁਸੀਂ ਆਹ ਚੀਜ਼ਾਂ ਬਣਾ ਲਿਓ, ਕੋਈ ਨਹੀਂ ਪਕੌੜੇ ਪਕਾੜੇ ਕੱਢ ਲਿਓ ਜਾਂ ਸਮੋਸੇ ਲੈ ਆਇਓ, ਕੱਲੀ ਚਾਹ ਨਾ ਪਿਆ ਲਿਓ, ਹਨਾ। ਤੇ ਉਦਾਂ ਤੇ ਮੈਨੂੰ ਕਹਿੰਦੇ ਸੀ ਵੀ
ਸ਼ੈਲ ਚੀਜ਼ਾਂ ਖਾਂਦਾ।
ਉਦਾਂ ਤੇ ਕਹਿਓ ਵੀ ਅਸੀਂ ਸ਼ਾਮਾਂ ਤੱਕ ਆ ਜਾਣਾ ਵਾ, ਪਰ ਕਹਿੰਦੇ ਸੀਗੇ ਵੀ ਜੇ ਜੀ ਕਰੂਗਾ ਤੇ ਰਾਤ ਰਹਿ ਲਾਂਗੇ। ਇਹ ਗੱਲ ਤੂੰ ਕਹਿੰਦੀ ਪਹਿਲਾਂ।
ਠੀਕ ਆ।
ਠੀਕ ਹੈ ਨਾ? ਇਹ ਸੀਨ ਸਾਰਾ ਘੱਟੋ ਘੱਟ ਵੀ ਤੇ ਸਾਢੇ ਚਾਰ ਮਿੰਟ ਦਾ ਹੋਣਾ ਚਾਹੀਦਾ ਜੀ। ਗੱਲ ਲੰਬੀ ਕਰਨੀ ਤੇ ਜੇ ਨਾ ਹੋਊਗਾ ਨਾ ਤੇ ਖੁਸ਼ੀ ਭਾਵੇਂ।
ਰੁਪਿੰਦਰ, ਹੋ ਗਈ ਤਿਆਰੀ?
ਹਾਂਜੀ, ਤਿਆਰੀ ਤੇ ਹੋ ਗਈ ਆ, ਤੇ ਬਸ ਮੈਂ ਹੀ ਕੱਪੜੇ ਪਾਉਣੇ ਆ, ਤੇ ਤੁਹਾਡੇ ਵਾਸਤੇ ਨਾ ਕੁਰਤਾ ਕੁਰਤਾ ਪਜਾਮਾ।
ਕੁੱਤਾ।
ਜਾ ਕੇ ਖੋਲ ਲਿਆ।
ਰੁਪਿੰਦਰ, ਹੋ ਗਈ ਤਿਆਰੀ?
ਹਾਂਜੀ, ਤਿਆਰੀ ਤੇ ਹੋ ਗਈ ਆ, ਬਸ ਅਸੀਂ ਕੱਪੜੇ ਹੀ ਪਾਉਣੇ ਆ ਹੁਣ। ਤੇ ਤੁਹਾਡੇ ਵਾਸਤੇ ਨਾ ਕੁਰਤਾ ਪਜਾਮਾ ਪ੍ਰੈਸ ਕੀਤਾ ਸੀ, ਤੇ ਤੁਸੀਂ ਵੀ ਪਾ ਲਓ ਜਾ ਕੇ।
ਇੱਕ ਗੱਲ ਹੋਰ ਕਹਿਣੀ।
ਨਾਲੇ ਇੱਕ ਗੱਲ ਹੋਰ ਵਾ, ਬੈਗ ਦੇ ਵਿੱਚ ਨਾ ਕੱਪੜੇ ਮੈਂ ਪਾ ਲਏ ਆ, ਤੇ ਜੇ ਉੱਥੇ ਰਹਿਣਾ ਹੋਊਗਾ ਤੇ ਰਹਿ ਪਾਂਗੇ, ਜੇ ਨਹੀਂ ਤਾਂ ਕੋਈ ਗੱਲ ਨਹੀਂ।
ਉਹ ਮੇਰੀ ਸੁਣ ਗੱਲ, ਉਹ ਮੇਰੀ ਸੁਣ ਗੱਲ, ਮੈਨੂੰ ਪੈ ਗਿਆ ਇੱਕ ਕੰਮ।
ਚਲੋ ਕੋਈ ਗੱਲ ਨਹੀਂ ਅੰਮੀ ਜੀ, ਮੈਂ ਰੱਖਦੀ ਆ ਕੱਪੜੇ ਫਿਰ ਅੰਦਰ।
ਮੈਨੂੰ ਸਮਝ
ਦੋ ਇੱਕ।
ਮੈਨੂੰ ਵੀ ਨਾ ਲਵਲੀ ਦੇ ਕੰਮਾਂ ਦੀ ਸਮਝ ਨਹੀਂ ਆਉਂਦੀ।
ਕਰਾਂ ਮੰਮੀ ਹੁਣਾਂ ਨੂੰ ਫੋਨ ਲਾਵਾਂ ਕਿ ਨਾ ਲਾਵਾਂ? ਚੱਲ ਵੇਖਦੀ ਆ ਭਲਾ। ਵਿਚਾਰਿਆਂ ਨੇ ਨਾ ਆਪ ਆਖਿਆ ਸੀ, ਗਲਤ ਹੋ ਗਿਆ ਮਾੜਾ ਜਿਹਾ।
ਹੂੰ, ਤੂੰ ਦੁਬਾਰਾ ਕਰ।
ਚਲੋ।
ਜਵਾਈ ਜੀ। ਇੱਕ।
ਕਹਿੰਦੇ ਵੀ ਨਹੀਂ ਪੜਾਉਣਾ ਅਜੇ ਹੋਰ। ਆਹੋ, ਮੈਂ ਕਹਿਣ ਡਈ ਵੀ ਬੜੀ ਬਸ ਬੜੀ ਆਇਆ ਏ।
ਮੈਂ ਇੱਕ।
ਅੱਛਾ ਅੱਛਾ, ਠੀਕ ਹੈ। ਭੇਜੀ ਫਿਰ ਤੁਸੀਂ ਫੋਟੋ ਉਹਨਾਂ ਨੂੰ। ਗੱਲ ਸੁਣ।
ਇੱਕ।
ਨੀ ਭਾਜੀ ਆਪਣੇ ਦੀ ਨਾ ਜਾਣਦੇ ਗੱਲਾਂ ਉਹਨਾਂ ਦੀਆਂ ਮੰਨਣਾ ਜੇ। ਉਹਦੀ ਫੋਟੋ ਅਸੀਂ ਵੇਖ ਕੇ ਨਾ।
ਤੇਰੀ ਤੇਰੀ ਫੋਟੋ ਭੇਜੀ।
ਸਾਰਾ ਸਾਰਾ ਦੁਬਾਰਾ ਵਨ।
ਜੋਤ, ਗੱਲ ਸੁਣ ਪੁੱਤ ਰਿਆ।
ਸੁਣ ਲਈ ਆ।
ਵਨ।
ਜੋਤ।
ਇਧਰ ਪੂਰਾ ਮਾਰਨਾ ਫਿਰ ਮੈਂ ਲਵਲੀ ਕੀ ਮਾਰਨਾ ਭਲਾ?
ਬਿਸਕ ਕੀ ਗੋਲੀ ਲੈ। ਚਲੋ।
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 ਟੂ ਐਂਡ ਵਨ।
ਤੂੰ ਨਾ ਡੈਡੀ ਆਪਣੇ ਟੈਨਸ਼ਨ ਨਾ ਲੈ।
ਨਹੀਂ ਗੱਲ ਬਣਨੀ ਕੋਈ, ਉਹਦੀ ਸਫਾਈ ਨਹੀਂ, ਸਫਾਈ ਨਹੀਂ ਉਹਦੀ ਹੋਣੀ।
ਨਹੀਂ ਲੈਂਦੀ।
ਫੜੀ ਮਿਲੀ ਪਾਣੀ, ਪਾਣੀ ਪੀ ਲਈ ਨੇ।
ਭੈਣ ਜੀ, ਬਿਸਕਿਟ ਖਾਓ, ਮੈਰੀ ਗੋਲਡ।
ਨਹੀਂ, ਬੜਾ ਲਾਈਟ ਨਾਲ ਬਹੁਤ ਜ਼ਿਆਦਾ ਕਲੈਰਿਟੀ ਆਉਂਦੀ, ਲਾਈਟ ਨਾਲ ਬਹੁਤ ਕਲੈਰਿਟੀ।
ਕਿਉਂ, ਬਿਸਕੁਟ ਬਹੁਤ ਟੇਸਟੀ ਸੀ, ਵਧੀਆ ਸੀ।
ਐਂਡ ਵਨ।
ਤੂੰ ਨਾ ਆਪਣੇ ਪਿਓ ਦੀ ਟੈਨਸ਼ਨ ਨਾ ਲੈ।